ਗੁਰਦਾਸਪੁਰ ਦੇ ਕਸਬਾ Fatehgarh Churiyan ਨੇੜੇ ਗੁਰਦੁਆਰਾ ਬਾਬਾ ਜੀਵਨ ਸਿੰਘ ਸਾਹਿਬ ਪਿੰਡ ਮੁਰੀਦਕੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਅਗਨ ਭੇਂਟ ਹੋ ਗਏ। ਅੱਗ ਲੱਗਣ ਕਾਰਨ ਸੈਂਚੀਆਂ, ਪੀੜਾ ਸਾਹਿਬ ਅਤੇ ਚੰਦੋਆ ਸਾਹਿਬ ਵੀ ਅਗਨ ਭੇਟ ਹੋ ਗਏ। ਇੱਕ ਮਹਿਲਾ ਨੇ ਗੁਰਦੁਆਰਾ ਸਾਹਿਬ ਦੀ ਖਿੜਕੀ ਤੋਂ ਧੂੰਆਂ ਨਿਕਲਦਾ ਵੇਖਿਆ ਤਾਂ ਉਸਨੇ ਸੇਵਾਦਾਰ ਨੂੰ ਸੂਚਿਤ ਕੀਤਾ। ਇਸ ਉਪਰੰਤ ਕਾਫੀ ਮੁਸ਼ੱਕਤ ਦੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ, ਪਰ ਉਦੋਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸਮੇਤ ਸਾਰਾ ਸਮਾਨ ਅਗਨ ਭੇਟ ਹੋ ਚੁੱਕਿਆ ਸੀ। ਪੱਖੇ 'ਚ ਹੋਏ ਸ਼ਾਰਟ ਸਰਕਟ ਨੂੰ ਹਾਦਸੇ ਦਾ ਕਾਰਨ ਮੰਨਿਆ ਜਾ ਰਿਹਾ ਹੈ।
ਗੁਰਦੁਆਰਾ ਸਾਹਿਬ ਦੇ 'ਚ ਅੱਗ ਲੱਗੀ ਸੀ ਤਾਂ ਬਾਰੀ ਥਾਣੇ ਦੇ ਵਿੱਚ ਧੂੰਆਂ ਨਿਕਲ ਰਿਹਾ ਸੀ ਤੇ ਉਸ ਤੋਂ ਬਾਅਦ ਮੈਂ ਵੇਖਿਆ ਸੀ ਤੇ ਸੌਦਾ ਮੈਂ ਇੱਥੇ ਰੱਖ ਕੇ, ਸੜਕ ਦੇ ਵਿੱਚ ਰੱਖ ਕੇ ਤੇ ਮੈਂ ਸੇਵਾਦਾਰ ਨੂੰ ਜਾ ਕੇ ਰੌਲਾ ਪਾ ਕੇ ਕਿਹਾ, ਮੈਂ ਸੇਵਾਦਾਰ ਸਾਹਿਬ, ਗੁਰਦੁਆਰਾ ਸਾਹਿਬ ਆਓ, ਤੇ ਗੁਰਦੁਆਰਾ ਸਾਹਿਬ ਜੀ ਨੇ ਅੱਗ ਲੱਗੀ।
ਮੌਕੇ ਤੇ ਪਹੁੰਚੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਅਮਰੀਕ ਸਿੰਘ ਦਾ ਕਹਿਣਾ ਹੈ ਕਿ ਗੁਰਦੁਆਰਾ ਸਾਹਿਬ 'ਚ ਇਸ ਤਰ੍ਹਾਂ ਦੇ ਉਪਕਰਨ ਉਸ ਵੇਲੇ ਚਲਾਏ ਜਾਣੇ ਚਾਹੀਦੇ ਨੇ ਜਦੋਂ ਗੁਰਦੁਆਰੇ 'ਚ ਕੋਈ ਮੌਜੂਦ ਹੋਵੇ।
ਪੰਜ ਪੰਜ ਗੁਰਦੁਆਰੇ ਮੇਰੇ ਹਲਕੇ ਵਿੱਚ ਇੱਕ ਛੋਟੇ ਛੋਟੇ ਪਿੰਡ 'ਚ ਆ, ਜਿਨ੍ਹਾਂ ਪਿੰਡਾਂ ਦੀ 500 ਵੋਟ ਆ, ਉੱਥੇ ਪੰਜ ਗੁਰਦੁਆਰੇ ਤੇ ਅਸੀਂ ਬਣਾ ਸਕਦੇ ਆ, ਪਰ ਅਸੀਂ ਸੇਵਾ ਸੰਭਾਲ ਨਹੀਂ ਕਰ ਸਕਦੇ। ਮੈਂ ਇਹ ਬੇਨਤੀ ਕਰਦਾ ਕਿ ਸਾਰੇ ਹੀ ਅਸੀਂ ਨਗਰਾਂ ਵਾਲੇ ਆਪੋ ਆਪਣੀ ਜ਼ਿੰਮੇਵਾਰੀ ਸਮਝੀਏ ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨੇ ਜਾਂ ਜਿੱਥੇ ਸੁੱਖ ਆਸਣ ਆ, ਉੱਥੇ ਕੋਈ ਵੀ ਬਿਜਲੀ ਦਾ ਉਪਕਰਨ ਇਸ ਤਰ੍ਹਾਂ ਦਾ ਨਾ ਲੱਗਾ ਹੋਵੇ ਜਿਹਦੇ ਨਾਲ ਹਾਦਸਾ ਵਾਪਰਨ ਦਾ ਡਰ ਹੋਵੇ।
ਪੁਲਿਸ ਨੇ ਇਸ ਸੰਬੰਧ ਵਿੱਚ ਬਿਆਨਾਂ ਦੇ ਆਧਾਰ ਤੇ ਕੇਸ ਦਰਜ ਕਰ ਲਿਆ, ਜਦਕਿ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇੱਥੇ ਜਿਹੜੇ ਵੀ ਸੇਵਕ ਨੇ ਜਾਂ ਮੋਹਤਬਰ ਨੇ, ਉਹਨਾਂ ਦੇ ਬਿਆਨ ਅਸੀਂ ਲਏ ਆ। ਇਹ ਜਿਹੜੀ ਇੱਥੇ ਦੁਖਦਾਈ ਘਟਨਾ ਹੋਈ ਆ, ਉਹ ਪੱਖੇ ਦੇ ਸ਼ਾਰਟ ਹੋਣ ਕਰਕੇ ਹੋਈ ਆ, ਉਹਦੀ ਅਸੀਂ ਰਪਟ ਦਰਜ ਕਰ ਰਹੇ ਹਾਂ।